ਹੋਲੇ ਮੁਹੱਲੇ ਤੇ ਨੌਸਰਬਾਜ ਨੇ ਗੁਰੂ ਕੇ ਲੰਗਰ ਦੇ ਨਾਮ ਤੇ ਅਠਾਰਾਂ ਹਜ਼ਾਰ ਦੇ ਗੈਸ ਸਿਲੰਡਰ ਠੱਗੇ। ਹੋਲੇ ਮਹੱਲੇ ਦੀ ਪਾਵਨ ਧਰਤੀ ਤੇ ਜਿੱਥੇ ਦੇਸ਼ ਵਿਦੇਸ਼ ਤੋਂ ਸੰਗਤ ਆ ਕੇ ਗੁਰੂ ਘਰਾਂ ਵਿੱਚ ਨਤਮਸਤਕ ਹੁੰਦੀ ਹੈ, ਉੱਥੇ ਕੁਝ ਅਜਿਹੇ ਲੋਕ ਵੀ ਹਨ ਜੋ ਇਹਨਾਂ ਪਾਵਨ ਦਿਹਾੜਿਆਂ ਤੇ ਆ ਕੇ ਠੱਗੀ ਮਾਰਨ ਤੋਂ ਬਾਜ ਨਹੀਂ ਆਉਂਦੇ। ਇਸ ਤਰ੍ਹਾਂ ਦਾ ਹੀ ਵਾਕਿਆ ਸ੍ਰੀ ਅਨੰਦਪੁਰ ਸਾਹਿਬ ਦੀ ਗੈਸ ਏਜੰਸੀ ਦੇ ਮਾਲਕ ਜਸਵਿੰਦਰ ਸਿੰਘ ਢਿੱਲੋਂ ਨਾਲ ਵਾਪਰਿਆ। ਉਹਨਾਂ ਦੱਸਿਆ ਕਿ ਸਾਨੂੰ ਇੱਕ ਫੋਨ ਆਇਆ ਕਿ ਗੁਰੂ ਕੇ ਲੰਗਰ ਲਗਾਉਣੇ ਹਨ, ਉਸ ਵਾਸਤੇ ਸਾਨੂੰ ਸਿਲੰਡਰਾਂ ਦੀ ਜ਼ਰੂਰਤ ਹੈ। ਸਾਡਾ ਬੰਦਾ ਸਿਲੰਡਰ ਦੇਣ ਚਲਾ ਗਿਆ। ਸ੍ਰੀ ਅਨੰਦਪੁਰ ਸਾਹਿਬ ਦੇ ਰੇਲਵੇ ਸਟੇਸ਼ਨ ਦੇ ਸਾਹਮਣੇ ਉਸਨੇ ਸਿਲੰਡਰ ਰਖਵਾ ਲਏ। ਨੌਸਰਬਾਜ ਨੇ ਕਿਹਾ ਕਿ ਮੈਂ ਗੂਗਲ ਪੇ ਕਰ ਦਿੱਤੇ ਹਨ। ਹੋਲੇ ਮਹੱਲੇ ਕਰਕੇ ਨੈੱਟ ਹੌਲੀ ਚੱਲ ਰਿਹਾ ਹੈ, ਤੁਹਾਡੇ ਕੋਲ ਪੈਸੇ ਪਹੁੰਚ ਜਾਣਗੇ। ਉਹਨਾਂ ਦੱਸਿਆ ਕਿ ਹੋਲੇ ਮਹੱਲੇ ਕਰਕੇ ਭਾਰੀ ਰਸ਼ ਸੀ, ਜਿਸ ਕਰਕੇ ਪੁਲਿਸ ਨੇ ਵੀ ਸਿਲੰਡਰਾਂ ਵਾਲੀ ਗੱਡੀ ਅੱਗੇ ਕਰਵਾ ਦਿੱਤੀ। ਉਹਨਾਂ ਨੇ ਦੱਸਿਆ ਕਿ ਗੂਗਲ ਪੇ ਦੇ ਪੈਸੇ ਨਹੀਂ ਆਏ, ਜਿਸ ਕਰਕੇ ਜਦੋਂ ਦੁਬਾਰਾ ਉੱਥੇ ਪਹੁੰਚੇ ਤਾਂ ਪਤਾ ਲੱਗਿਆ ਕਿ ਉਹ ਨੌਸਰਬਾਜ ਉੱਥੋਂ ਟੈਕਸੀ ਦੇ ਵਿੱਚ ਸਿਲੰਡਰ ਰੱਖ ਕੇ ਫਰਾਰ ਹੋ ਗਿਆ। ਜਸਵਿੰਦਰ ਸਿੰਘ ਢਿੱਲੋਂ ਨੇ ਦੱਸਿਆ ਕਿ ਅਠਾਰਾਂ ਹਜ਼ਾਰ ਰੁਪਏ ਦਾ ਮੇਰਾ ਨੁਕਸਾਨ ਕਰਕੇ ਉਹ ਦੌੜ ਗਿਆ। ਉਹਨਾਂ ਦੱਸਿਆ ਕਿ ਜਦੋਂ ਉਸੇ ਨੰਬਰ ਤੇ ਦੁਬਾਰਾ ਫੋਨ ਕੀਤਾ ਗਿਆ ਤਾਂ ਉਹ ਫੋਨ ਨੰਬਰ ਬੰਦ ਆ ਰਿਹਾ ਸੀ, ਜਦੋਂ ਕਿ ਜਿਸ ਗੱਡੀ ਵਿੱਚ ਸਿਲੰਡਰ ਲੈ ਕੇ ਬੰਦਾ ਫਰਾਰ ਹੋਇਆ ਹੈ ਉਸ ਗੱਡੀ ਦਾ ਨੰਬਰ ਸਾਡੇ ਕੋਲ ਹੈ। ਉਹ ਟੈਕਸੀ ਵਾਲੇ ਨਾਲ ਜਦੋਂ ਸੰਪਰਕ ਕੀਤਾ, ਪਹਿਲਾਂ ਤੇ ਉਹ ਕਹਿੰਦਾ ਰਿਹਾ ਕਿ ਮੈਂ ਜੀਰਕਪੁਰ ਕਿਸੇ ਸੁਸਾਇਟੀ ਦੇ ਵਿੱਚ ਹਾਂ, ਉੱਥੇ ਸਿਲੰਡਰ ਦੇ ਕੇ ਆਇਆ, ਤੇ ਬਾਅਦ ਦੇ ਵਿੱਚ ਉਹ ਵੀ ਮੁੱਕਰ ਗਿਆ ਤੇ ਕਹਿੰਦਾ ਨਹੀਂ, ਮੈਂ ਤੇ ਰਾਹ ਦੇ ਵਿੱਚ ਕਿਸੇ ਨੂੰ ਦੇ ਆਇਆ ਹਾਂ। ਢਿੱਲੋਂ ਨੇ ਮੰਗ ਕੀਤੀ ਕਿ ਪੁਲਿਸ ਜਲਦ ਤੋਂ ਜਲਦ ਉਕਤ ਨੌਸਰਬਾਜ ਨੂੰ ਗ੍ਰਿਫਤਾਰ ਕਰੇ।